ਉਹ ਕੁੜੀ ਹੈ ਜਿਹੜੀ, ਉਹ ਬਾਪ ਦਾ ਤੇ ਧੀ ਵਾਲਾ ਰਿਸ਼ਤਾ ਸਾਡੇ ਨਾਲ ਖਤਮ ਕਰ ਚੁੱਕੀ ਹੈ।
ਹੂੰ।
ਇਸ ਕੁੜੀ ਨੇ ਸਾਡਾ ਪੁੱਤ ਮਾਰਿਆ ਜੀ।
ਹੂੰ।
ਜਿਹੜਾ ਕਿ ਸ਼ਰੀਫ,
ਜੀ।
ਸਾਊ,
ਹੂੰ।
ਇੱਕ ਦਰਵੇਸ਼ ਇਨਸਾਨ ਸੀਗਾ ਜੀ।
ਹੂੰ।
ਇੱਕ ਉਹਨੇ ਦਰਵੇਸ਼ ਇਨਸਾਨ ਦਾ ਕਤਲ ਕੀਤਾ ਜੀ।
ਜੀ।
ਇਸ ਤੋਂ ਵੱਧ ਬੋਲਣਾ ਮੇਰੇ ਵਾਸਤੇ ਵੀ ਬਹੁਤ ਔਖਾ ਹੋ ਰਿਹਾ ਜੀ।
ਮੈਂ ਬਿਲਕੁਲ ਸਮਝ ਸਕਦਾ, ਪਰ ਬਹੁਤ ਸਾਰੇ ਲੋਕ ਇਹ ਜਾਣਨਾ ਚਾਹੁੰਦੇ ਆ, ਮੈਂ ਇਸੇ ਕਰਕੇ ਤੁਹਾਡੇ ਨਾਲ ਕੰਟੈਕਟ ਕਰ ਰਿਹਾ ਸੀਗਾ ਕਿ ਘੱਟੋ ਘੱਟ ਤੁਹਾਡਾ ਪੱਖ ਵੀ ਆਉਣਾ ਚਾਹੀਦਾ ਕਿ ਤੁਹਾਡਾ ਸਟੈਂਡ ਕੀ ਹੈ। ਕੀ ਤੁਸੀਂ ਪੈਰਵਾਈ ਆਪਦੀ ਬੇਟੀ Rupinder ਕੌਰ ਦੀ ਕਰੋਗੇ ਕੋਰਟ ਦੇ ਵਿੱਚ ਜਾਂ ਨਹੀਂ ਕਰੋਗੇ?
ਜੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ, ਉਹ ਬੇਟੀ ਕਮਾਉਣ ਦਾ ਅਧਿਕਾਰ ਮੇਰੇ ਤੋਂ ਖੋ ਚੁੱਕੀ ਹੈ।
ਯਾਨੀ ਕਿ ਇਨ ਫਿਊਚਰ ਵੀ ਤੁਸੀਂ ਕਦੇ ਹੂੰ।
ਉਹ ਸਾਡੇ ਵਾਸਤੇ ਉਹ ਉਹ ਸਾਡੇ ਮੇਰੇ ਵਾਸਤੇ ਉਹ ਮਰ ਚੁੱਕੀ ਹੈ ਜੀ।
ਹੂੰ।